ਤਾਂ ਉਨੱਤੀ ਅਪ੍ਰੈਲ ਦੇ ਬਠਿੰਡੇ ਕੈਂਟ ਤੋਂ ਗ੍ਰਿਫਤਾਰ ਕੀਤੇ ਗਏ ਸੁਨੀਲ ਕੁਮਾਰ ਦੀ ਗੱਲ ਹੋਵੇ, ਗਜ਼ਾਲਾ ਦੀ ਗੱਲ ਹੋਵੇ, ਯਾਸੀਨ ਮੁਹੰਮਦ ਦੀ ਗੱਲ ਹੋਵੇ, ਨੌਮਨ ਇਲਾਹੀ ਦੀ ਗੱਲ ਹੋਵੇ, ਗੱਲ ਹੋਵੇ ਸੁਖਪ੍ਰੀਤ ਦੀ, ਕਰਨਵੀਰ ਦੀ ਗੱਲ ਹੋਵੇ, ਦਵਿੰਦਰ ਸਿੰਘ ਢਿੱਲੋਂ ਦੀ ਗੱਲ ਹੋਵੇ, Youtuber ਜੋਤੀ ਮਲਹੋਤਰਾ ਦੀ ਗੱਲ ਹੋਵੇ, ਜਾਨ ਮਾਹਲ ਦੀ, ਗਗਨਦੀਪ ਸਿੰਘ ਦੀ, ਇਹ ਸਾਰੇ ਉਹ ਲੋਕ ਹੈਗੇ ਨੇ ਜੋ ਕਿ ਪਾਕਿਸਤਾਨ ਦੇ ਇੰਟੈਲੀਜੈਂਸ ਆਫੀਸਰਸ ਦੇ ਨਾਲ ਸਿਰਫ ਸੰਬੰਧਾਂ ਜਾਂ ਰਾਬਤਾ ਹੋਣ ਦੇ ਕਾਰਨ ਹੀ ਭਾਰਤੀ ਏਜੰਸੀਆਂ ਦੀ ਕੁੜਿੱਕੀ ਵਿੱਚ ਆਏ ਨੇ। ਦੁਸ਼ਮਣ ਮੁਲਕ ਦੀ ਖੁਫੀਆ ਏਜੰਸੀਆਂ ਦੇ ਅਫਸਰਾਂ ਦੇ ਨਾਲ ਸੰਪਰਕ ਰੱਖਣ ਵਾਲੇ ਇਹਨਾਂ ਕਥਿਤ ਜਾਸੂਸਾਂ ਦੇ ਕੇਸਾਂ ਦਾ ਨਿਬੇੜਾ ਅਦਾਲਤਾਂ ਦੇ ਵਿੱਚ ਕਿਵੇਂ ਹੋਏਗਾ, ਇਸ ਚੀਜ਼ ਨੂੰ ਜਾਣਨ ਦੀ ਗਹਿਰੀ ਦਿਲਚਸਪੀ ਰਹੇਗੀ, ਲੇਕਿਨ ਇਸ ਲਈ ਥੋੜਾ ਇੰਤਜ਼ਾਰ ਕਰਨਾ ਪਏਗਾ। ਲੇਕਿਨ ਇੱਕ ਚੀਜ਼, ਸਾਥੀਓ, ਸਮਝਣ ਦੀ ਲੋੜ ਹੈ। ਪਾਕਿਸਤਾਨੀ ਖੁਫੀਆ ਏਜੰਸੀ I S I ਤੇ ਉਸ ਦੇ ਜਿਹੜੇ ਆਪਰੇਟਿਵਸ ਨੇ, ਜਿਨ੍ਹਾਂ ਨੇ ਕਲਟੀਵੇਟ ਕੀਤੇ ਇਹਨਾਂ ਐਸੈਟਸ ਨੂੰ, ਉਹਨਾਂ ਨੇ ਵੱਖ-ਵੱਖ ਤਬਕਿਆਂ ਕਿੱਤਿਆਂ ਦੇ ਲੋਕਾਂ ਨੂੰ ਚੁਣਿਆ। ਹੋਰ ਬਹੁਤ ਸੇ ਲੋਕ ਜੋ ਕਿ ਭਵਿੱਖ ਦੇ ਵਿੱਚ ਇਹਨਾਂ ਇੰਟੈਲੀਜੈਂਸ ਆਪਰੇਟਿਵਸ ਦੇ ਲਾਲਚ, ਇਹਨਾਂ ਦੇ ਦਬਾਅ, ਇਹਨਾਂ ਦੇ ਹਨੀ ਟ੍ਰੈਪ ਜਾਂ ਕਿਸੇ ਵੀ ਕਿਸਮ ਦੇ ਪੈਂਤੜੇ ਦਾ ਸ਼ਿਕਾਰ ਬਣ ਸਕਦੇ ਨੇ, ਇੱਕ ਵੱਡਾ ਸਬਕ ਵੀ ਹੈ। ਸੋ ਸਮਝ ਲਿਆ ਜਾਵੇ, ਸੋਚ ਲਿਆ ਜਾਵੇ, ਕਿਸੇ ਵੀ ਦੇਸ਼ ਦਾ ਉਹ ਜਾਸੂਸ ਜੋ ਕਿ ਆਪਣੇ ਮੁਲਕ ਲਈ ਜਾ ਕੇ ਕਿਸੇ ਹੋਰ ਮੁਲਕ ਦੇ ਵਿੱਚ ਜਾਸੂਸੀ ਕਰਦਾ ਹੈ, ਉਹ ਬਹਾਦਰ ਅਖਵਾਉਂਦਾ ਹੈ। ਜੇ ਫੜਿਆ ਜਾਂਦਾ ਹੈ, ਉਸ ਨੂੰ ਸੂਲੀ ਤੇ ਟੰਗਤਾ ਜਾਂਦਾ ਹੈ, ਉਸ ਨੂੰ ਫਾਂਸੀ ਤੇ ਚੜਾਤਾ ਜਾਂਦਾ ਹੈ, ਉਹ ਸ਼ਹੀਦ ਅਖਵਾਉਂਦਾ ਹੈ। ਤੇ ਉਹ ਵਿਅਕਤੀ ਜੋ ਕਿ ਆਪਣੇ ਮੁਲਕ ਵਿੱਚ ਰਹਿ ਕੇ ਕਿਸੇ ਵਿਰੋਧੀ ਮੁਲਕ ਲਈ ਜਾਸੂਸੀ ਕਰਦਾ ਹੈ, ਆਪਣੇ ਮੁਲਕ ਦੇ ਖਿਲਾਫ ਕੰਮ ਕਰਦਾ ਹੈ, ਉਹ ਗੱਦਾਰ ਅਖਵਾਉਂਦਾ ਹੈ।